ਬੋਰਡ ਦੱਸਦਾ ਹੈ ਕਿ ਮਿਰਜ਼ਾਪੁਰ ਡੈਮ ਦਾ ਕੀ ਹਾਲ ਹੈ। ਜੇ ਮਹਿਕਮਾ 500 ਰੁਪਏ ਦਾ ਬੋਰਡ ਨਹੀਂ ਲਿਖਵਾ ਸਕਦਾ ਤੇ ਡੈਮ ਦਾ ਕਿਆ ਧਿਆਨ ਕਰੇਗਾ? ਧਿਆਨ ਨਾਲ ਦੇਖੋ ਪਿੱਛੇ, ਜੇ ਧਿਆਨ ਨਾਲ ਦੇਖੋ ਤੇ ਪਿੱਛੇ ਉਹ ਤੁਹਾਨੂੰ ਦਿਖੀ ਗਾਦ, ਉਹ ਪਿੱਛੇ ਪਹਾੜ ਹੈ, ਉੱਥੇ ਮਕਾਨ ਨੇ, ਉੱਥੇ ਤੱਕ ਇਸ ਡੈਮ ਦਾ ਪਾਣੀ ਆਉਂਦਾ ਹੈ, ਗਾਦ ਹੋਣੀ ਹੈ। ਜਦ ਤੋਂ ਇਹ ਬਣਿਆ, ਜਦ ਤੋਂ ਇਹ ਡੈਮ ਬਣਿਆ, ਮੈਨੂੰ ਨਹੀਂ ਲੱਗਦਾ ਕਿ ਇੱਥੋਂ ਕਦੀ ਡੀਸਿਲਟਿੰਗ ਜਾਂ ਗਾਦ ਕੱਢੀ ਗਈ ਹੋਣੀ ਹੈ। ਲੋਕ ਪਿੰਡ ਦੇ ਦੱਸਦੇ ਨੇ ਕਿ ਇੱਥੇ ਟੈਂਡਰ ਕੱਢਿਆ ਹੋਇਆ ਹੈ ਤੇ ਟੈਂਡਰ ਕੱਢਿਆ ਤੇ ਫਿਰ ਟੈਂਡਰ ਕੱਢਿਆ ਤੇ ਫਿਰ ਡੀਸਿਲਟਿੰਗ ਕਿਉਂ ਨਹੀਂ ਹੋਈ? ਕਈ ਸਾਰੇ ਪਿੰਡ ਨੇ, ਇਹਨਾਂ ਸਾਰੇ ਪਿੰਡਾਂ ਦੇ ਹੜ੍ਹ ਆ ਜਾਣਾ ਸੀਗਾ। ਹੜ੍ਹ ਕਰਕੇ ਜਿਹੜੀ ਹੈ ਖੇਤੀ ਯੋਗ ਜ਼ਮੀਨ ਜਿਹੜੀ ਹੈ ਉਹ ਖਤਮ ਹੋ ਜਾਣੀ ਸੀ, ਘਰ ਰੁੜ੍ਹ ਜਾਣੇ ਸੀਗੇ, ਲੋਕਾਂ ਨੂੰ ਬੇਘਰ ਹੋ ਜਾਣਾ ਸੀਗਾ, ਟਰੈਕਟਰ ਮਿੱਟੀ 'ਚ ਰੁਲ ਜਾਣੇ ਸੀਗੇ, ਸਭ ਕੁਝ ਬਰਬਾਦ ਹੋ ਜਾਣਾ ਸੀਗਾ। ਗਲਤੀ ਕਿਹਦੀ? ਪੰਜਾਬ ਸਰਕਾਰ ਦੀ। ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ, ਅੱਜ ਅਸੀਂ ਖੜੇ ਹਾਂ ਮਿਰਜ਼ਾਪੁਰ ਡੈਮ ਤੇ। ਇਹ ਬੋਰਡ ਦੱਸਦਾ ਹੈ ਕਿ ਮਿਰਜ਼ਾਪੁਰ ਡੈਮ ਦਾ ਕੀ ਹਾਲ ਹੈ। ਜੇ ਮਹਿਕਮਾ 500 ਰੁਪਏ ਦਾ ਬੋਰਡ ਨਹੀਂ ਲਿਖਵਾ ਸਕਦਾ ਤੇ ਡੈਮ ਦਾ ਕਿਆ ਧਿਆਨ ਕਰੇਗਾ? ਅਸੀਂ ਪਿਛਲੇ ਦਿਨਾਂ ਜਿਹੜਾ ਹੈਗਾ ਹੈ, ਪਰਸ ਡੈਮ 'ਚ ਗਏ ਸੀਗੇ। ਪਰਸ ਡੈਮ ਦਾ ਹਾਲ ਇਸ ਤੋਂ ਵੀ ਬਹੁਤ ਮਾੜਾ ਹੈ। ਉੱਥੇ ਗਾਦ ਆ ਗਈ ਹੈ 50-50 ਫੁੱਟ ਦੀ, 15 ਮੀਟਰ ਦੀ, ਔਰ ਗਾਦ ਦੇ ਅੰਦਰ ਕਰੈਕ ਹੈ, ਕਰੈਕ ਦੇ ਅੰਦਰ ਹਿਰਨਾਂ ਦੀ, ਸਾਂਬਰ ਦੀ, ਇਹਨਾਂ ਦੀ ਟੰਗਾਂ ਫਸਦੀਆਂ, ਟੰਗਾਂ ਟੁੱਟ ਜਾਂਦੀਆਂ ਤੇ ਕੁੱਤੇ ਨੋਚ ਕੇ ਖਾ ਲੈਂਦੇ ਆ। ਅੱਜ ਅਸੀਂ ਮਿਰਜ਼ਾਪੁਰ ਡੈਮ ਆਏ ਸੀਗੇ। ਮੇਰੇ ਨਾਲ ਓਮ ਪ੍ਰਕਾਸ਼ ਜੀ ਨੇ, ਇੱਥੇ ਗੋਚਰ ਗਊਸ਼ਾਲਾ ਦੇ ਮੁੱਖ ਸੇਵਾਦਾਰ ਨੇ, ਮੋਹਿਤ ਗੌਤਮ ਜੀ ਨੇ, ਇਹ ਵੀ ਸ਼ਾਰਦਾ ਮਾਰਕੀਟ ਨੇ, ਉਹਨਾਂ ਦਾ ਸਾਰੇ ਤੇ ਸਾਰੇ ਸਾਰੇ ਵਾਤਾਵਰਣ ਪ੍ਰੇਮੀ ਨੇ ਔਰ ਗੌ ਰਕਸ਼ਕ ਨੇ। ਧਿਆਨ ਨਾਲ ਦੇਖੋ ਪਿੱਛੇ, ਜੇ ਧਿਆਨ ਨਾਲ ਦੇਖੋ ਤੇ ਪਿੱਛੇ ਉਹ ਤੁਹਾਨੂੰ ਦਿਖੀ ਗਾਦ, ਉਹ ਪਿੱਛੇ ਪਹਾੜ ਹੈ, ਉੱਥੇ ਮਕਾਨ ਨੇ, ਉੱਥੇ ਤੱਕ ਇਸ ਡੈਮ ਦਾ ਪਾਣੀ ਆਉਂਦਾ ਹੈ। ਔਰ ਮੈਂ ਗਲਤ ਨਾ ਹੋਵਾਂ ਤਾਂ ਇੱਥੇ ਵੀ ਮੈਨੂੰ ਲੱਗਦਾ ਕਿ ਘੱਟੋ 50-50 ਫੁੱਟ ਦੀ ਗਾਦ ਹੋਣੀ ਹੈ। ਜਦ ਤੋਂ ਇਹ ਬਣਿਆ, ਜਦ ਤੋਂ ਇਹ ਡੈਮ ਬਣਿਆ, ਮੈਨੂੰ ਨਹੀਂ ਲੱਗਦਾ ਕਿ ਇੱਥੋਂ ਕਦੀ ਡੀਸਿਲਟਿੰਗ ਜਾਂ ਗਾਦ ਕੱਢੀ ਗਈ ਹੋਣੀ ਹੈ। ਸਾਨੂੰ ਲੋਕ ਪਿੰਡ ਦੇ ਦੱਸਦੇ ਨੇ ਕਿ ਇੱਥੇ ਟੈਂਡਰ ਕੱਢਿਆ ਹੋਇਆ ਹੈ ਤੇ ਟੈਂਡਰ ਕੱਢਿਆ ਤੇ ਫਿਰ ਟੈਂਡਰ ਕੱਢਿਆ ਤੇ ਫਿਰ ਡੀਸਿਲਟਿੰਗ ਕਿਉਂ ਨਹੀਂ ਹੋ ਰਹੀ? ਕਿ ਜੇ ਡੀਸਿਲਟਿੰਗ ਹੁੰਦੀ ਹੈ, ਪਾਣੀ ਇਕੱਠਾ ਹੁੰਦਾ ਹੈ ਤੇ ਸਾਰਾ ਸਾਲ ਜਿਹੜਾ ਹੈ ਅਗਲੇ ਜਿਹੜੇ ਪਿੰਡਾਂ ਨੂੰ ਪਾਣੀ ਮਿਲਦਾ ਹੈ, ਉਹਨਾਂ ਨੂੰ ਫਸਲਾਂ ਨੂੰ ਪਾਣੀ ਮਿਲਦਾ ਹੈ ਤੇ ਜਿਹੜੀ ਧਰਤੀ ਹੇਠਲਾ ਪਾਣੀ ਹੈ ਉਹਦੇ ਉੱਪਰ ਉਹਨਾਂ ਨੂੰ ਡਿਪੈਂਡੈਂਟ ਨਹੀਂ ਰਹਿਣਾ ਪੈਂਦਾ। ਅਸੀਂ ਐਵੇਂ ਕਰਾਂਗੇ, ਹੁਣ ਗੱਡੀ ਲੈ ਕੇ ਅਗਲੇ ਪਾਸੇ ਜਾਵਾਂਗੇ, ਜਿਹੜੀ ਗਾਦ ਹੈ ਉੱਥੇ ਤੁਹਾਨੂੰ ਗਾਦ ਦੇ ਅੰਦਰ ਜਾ ਕੇ ਬਾਕੀ ਗੱਲ ਕਰਾਂਗੇ। ਦੋਸਤੋ, ਉੱਥੇ ਜਾਣ ਤੋਂ ਪਹਿਲੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣਾ ਚਾਹੁੰਦਾ। ਇਹ ਜਿਹੜਾ ਆਪਣਾ, ਮੈਂ ਕੈਮਰਾਮੈਨ ਨੂੰ ਕਹੂੰ ਥੋੜਾ ਅੱਗੇ ਆਣਗੇ, ਮੈਂ ਜਿਹੜਾ ਦਿਖਾਣਾ ਚਾਹੁੰਦਾ ਤੁਹਾਨੂੰ, ਪਿਛਲੇ ਮੌਨਸੂਨ 'ਚ ਇਸ ਡੈਮ ਦੇ ਅੰਦਰ ਪਾਣੀ ਭਰ ਗਿਆ ਤੇ ਕਿਸੇ ਵੀ ਡੈਮ ਤੋਂ ਪਾਣੀ ਦੀ ਨਿਕਾਸੀ ਵਾਸਤੇ ਜਿਹੜਾ ਹੈਗਾ ਦੋ ਚੀਜ਼ਾਂ ਹੁੰਦੀਆਂ। ਇਹ ਜਿਹੜੇ ਇਹੋ ਜਿਹੇ ਡੈਮ ਬਣਾਏ ਜਾਂਦੇ ਨੇ, ਇਹ ਜਿਹੜੇ ਕੰਢੀ ਇਲਾਕੇ ਡੈਮ ਬਣੇ ਨੇ, ਇੱਕ ਤਾਂ ਇਹਨਾਂ ਤੇ ਵਾਲਵ ਹੁੰਦਾ ਹੈ, ਉਹ ਵਾਲਵ ਖੋਲ੍ਹਿਆ ਜਾਂਦਾ ਹੈ, ਵਾਲਵ ਦੇ ਰਾਹੀਂ ਪਾਣੀ ਜਿਹੜਾ ਪਾਈਪਾਂ ਦੇ ਰਾਹੀਂ ਖੇਤਾਂ ਨੂੰ ਜਾਂਦਾ ਹੈ, ਉਹ ਜਾਂਦਾ ਇਰੀਗੇਸ਼ਨ ਵਾਸਤੇ। ਔਰ ਦੂਜਾ ਜਿਹੜਾ ਹੈਗਾ, ਜੇ ਵਾਲਵ ਕਿਸੇ ਕਾਰਨ ਖਰਾਬ ਹੋ ਜਾਏ ਤੇ ਜਿਹੜਾ ਸਪਿਲਵੇ ਹੁੰਦਾ ਹੈ, ਜਦੋਂ ਪਾਣੀ ਭਰ ਕੇ ਉਛਲ ਕੇ ਬਾਹਰ ਜਾਂਦਾ ਹੈ, ਸਪਿਲਵੇ ਕਹਿੰਦੇ ਆ ਇਹਨੂੰ, ਉਹ ਚੋਂ ਪਾਣੀ ਬਾਹਰ ਜਾਂਦਾ ਹੈ। ਤੇ ਜੇ ਮੈਂ ਕੈਮਰਾਮੈਨ ਨੂੰ ਬੋਲੂੰਗਾ ਸੱਜੇ ਹੱਥ ਦਿਖਾਏਗਾ, ਉਹ ਧਿਆਨ ਨਾਲ ਦੇਖੋ, ਉਹ ਸਪਿਲਵੇ ਹੈ, ਅੱਗੇ ਅੱਗੇ ਆਂਦੇ ਜਾਵਾਂਗਾ, ਸਪਿਲਵੇ ਹੈ। ਉਹ ਸਪਿਲਵੇ ਜਿਹੜਾ ਹੈਗਾ ਹੈ, ਉਹ ਇਸ ਵਕਤ ਉਹਦੀ ਉਚਾਈ ਇੰਨੀ ਹੋ ਗਈ ਹੈ ਕਿ ਜੇ ਪਾਣੀ ਡੇਂਜਰ ਮਾਰਕ ਤੱਕ ਆਏਗਾ ਵੀ ਤੇ ਆਉਣ ਤੋਂ ਬਾਅਦ ਜਿਹੜਾ ਹੈਗਾ ਉਹ ਬਾਹਰ ਨਹੀਂ ਨਿਕਲੇਗਾ। ਪਿਛਲੇ ਮੌਨਸੂਨ 'ਚ ਵੀ ਹੋਇਆ, ਪਾਣੀ ਭਰ ਗਿਆ। ਇਹਨਾਂ ਦਾ ਜਿਹੜਾ ਵਾਲਵ ਹੈ ਜਿੱਥੋਂ ਇਹ ਪਾਣੀ ਖੇਤਾਂ ਨੂੰ ਦਿੰਦੇ ਨੇ, ਉਹਦੇ ਅੰਦਰ ਗਾਦ ਭਰ ਗਈ। ਗਾਦ ਭਰਨ ਕਰਕੇ ਉਹ ਜਿਹੜਾ ਵਾਲਵ ਹੈ ਉਹ ਬਲੌਕ ਹੋ ਗਿਆ, ਉਹ ਖੁੱਲ੍ਹ ਨਹੀਂ ਸਕਿਆ। ਇਹਦੇ ਨਾਲ ਨਾਲ ਜਿਹੜਾ ਹੈਗਾ ਸਪਿਲਵੇ ਜਿਹੜਾ ਹੈ ਇਹਦੀ ਉਚਾਈ ਵਧ ਗਈ, ਇੱਥੇ ਘੱਟ ਹੈ, ਅੱਗੇ ਜਾ ਕੇ ਹੋਰ ਉੱਚਾ ਹੋ ਗਿਆ। ਤੇ ਪਾਣੀ ਜਦ ਡੇਂਜਰ ਮਾਰਕ ਤੋਂ ਵੀ ਉੱਪਰ ਆਂਦਾ ਹੈ ਤਾਂ ਵੀ ਪਾਣੀ ਬਾਹਰ ਨਹੀਂ ਨਿਕਲਦਾ ਤੇ ਬੰਦ ਨੇ ਟੁੱਟ ਜਾਣਾ ਸੀਗਾ। ਜੇ ਇਹ ਡੈਮ ਟੁੱਟ ਜਾਂਦਾ ਤੇ ਇਹ ਜਿਹੜੇ ਅੱਗੇ ਜਿੰਨੇ ਪਿੰਡ ਨੇ, ਚਾਹੇ ਉਹ ਆਪਣਾ ਅਭੈਪੁਰ ਹੈ, ਚਾਹੇ ਗੋਚਰ ਹੈ, ਚਾਹੇ ਖਿਜਰਾਬਾਦ ਹੈ, ਚਾਹੇ ਮੀਆਂਪੁਰ ਹੈ, ਹੋਰ ਕਈ ਸਾਰੇ ਪਿੰਡ ਨੇ, ਇਹਨਾਂ ਸਾਰੇ ਪਿੰਡਾਂ ਦੇ ਹੜ੍ਹ ਆ ਜਾਣਾ ਸੀਗਾ। ਹੜ੍ਹ ਕਰਕੇ ਜਿਹੜੀ ਹੈ ਖੇਤੀ ਯੋਗ ਜ਼ਮੀਨ ਜਿਹੜੀ ਹੈ ਉਹ ਖਤਮ ਹੋ ਜਾਣੀ ਸੀ, ਘਰ ਰੁੜ੍ਹ ਜਾਣੇ ਸੀਗੇ। ਘਰ ਰੁੜ੍ਹਨ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਬੇਘਰ ਹੋ ਜਾਣਾ ਸੀਗਾ, ਟਰੈਕਟਰ ਮਿੱਟੀ 'ਚ ਰੁਲ ਜਾਣੇ ਸੀਗੇ, ਸਭ ਕੁਝ ਬਰਬਾਦ ਹੋ ਜਾਣਾ ਸੀਗਾ। ਗਲਤੀ ਕਿਹਦੀ? ਪੰਜਾਬ ਸਰਕਾਰ ਦੀ। ਗਲਤੀ ਕਿਹਦੀ? ਇਰੀਗੇਸ਼ਨ ਵਿਭਾਗ ਦੇ ਅਧਿਕਾਰੀਆਂ ਦੀ ਕਿ ਉਹਨਾਂ ਮੌਕੇ ਰਹਿੰਦੇ ਜਿਹੜਾ ਹੈਗਾ ਉਹਨਾਂ ਨੇ ਕਦਮ ਨਹੀਂ ਚੱਕੇ। ਦੇਖੋ, ਅਸੀਂ ਆ ਗਏ ਨੇ, ਤੁਹਾਨੂੰ ਉੱਥੇ ਉਹ ਦੇਖੋ ਦੂਰ ਸਾਹਮਣੇ ਡੈਮ ਦਿਖਦਾ ਹੈ, ਧਿਆਨ ਨਾਲ ਦੇਖੋਗੇ ਡੈਮ ਦਿਖਦਾ ਹੈ, ਉਹ ਪੱਥਰ ਹੈ, ਡੈਮ ਦੇ ਪੱਥਰ ਨੇ। ਅਸੀਂ ਹੁਣ ਉੱਥੇ ਆ ਗਏ ਨੇ ਡੈਮ ਜਿੱਥੇ ਜ਼ਮੀਨ ਹੈ। ਧਿਆਨ ਨਾਲ ਥੱਲੇ ਮਾਰੋਗੇ ਤੇ ਹੁਣ ਤੇ ਘਾਹ ਉਗਣਾ ਸ਼ੁਰੂ ਹੋ ਗਿਆ। ਇਸ ਪਾਸੇ ਵੀ ਕਾਫੀ ਸਾਰੀ ਜੰਗਲੀ ਬੂਟੀ ਉੱਗੀ ਹੋਈ ਹੈ। ਤੇ ਜੇ ਪਿੱਛੇ ਵੀ ਕੈਮਰਾ ਘੁਮਾ ਕੇ ਦੇਖਾਂਗੇ ਤੇ ਪੂਰਾ ਚੰਗਾ ਦੇਖੋ, ਮੱਝਾਂ ਵੀ ਜਿਹੜੀਆਂ ਨਾ ਉੱਥੇ ਚਰਦੀ ਪਈਆਂ। ਇਹਦਾ ਮਤਲਬ ਇੱਥੇ ਲੰਬਾ ਸਮਾਂ ਤੋਂ ਇੱਥੇ ਪਾਣੀ ਨਹੀਂ ਆਇਆ ਔਰ ਗਾਦ ਇਕੱਠੀ ਹੋ ਗਈ ਹੈ। ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਦੀ ਅਣਗਹਿਲੀ ਹੈ, ਪੰਜਾਬ ਸਰਕਾਰ ਦੀ ਅਣਗਹਿਲੀ ਹੈ ਕਿ ਇੱਕ ਪ੍ਰੋਜੈਕਟ ਜਿਹਨੂੰ ਵਰਲਡ ਬੈਂਕ ਨੇ ਪੈਸਾ ਭੇਜਿਆ ਸੀਗਾ, ਜਿਹਨੂੰ ਵਰਲਡ ਬੈਂਕ ਦੇ ਪੈਸੇ ਨਾਲ ਬਣਿਆ ਸੀਗਾ, ਉਹਨੂੰ ਵੀ ਅਸੀਂ ਸਾਂਭ ਨਹੀਂ ਸਕਦੇ। ਅੱਜ ਪੂਰੇ ਪੰਜਾਬ 'ਚ ਹੇਠਲਾ ਪਾਣੀ ਖਤਮ ਹੋ ਰਿਹਾ, ਪੂਰੇ ਪੰਜਾਬ 'ਚ ਡਾਰਕ ਜ਼ੋਨ ਬਣਦੇ ਪਏ ਨੇ, ਪੂਰੇ ਪੰਜਾਬ ਦੇ ਅੰਦਰ, ਆਸ-ਪਾਸ ਸੂਬਿਆਂ ਦੇ ਅੰਦਰ ਵੀ ਪਾਣੀ ਖਤਮ ਹੋ ਰਿਹਾ ਹੈ। ਇਹਦੀ ਬੜੀ ਚਿੰਤਾ ਹੋ ਰਹੀ ਹੈ। ਔਰ ਦੂਜੇ ਪਾਸੇ ਜਿਹੜੀ ਚੀਜ਼ ਸਾਡੇ ਕੋਲ ਬਣੀ ਹੋਈ ਹੈ, ਉਹਦਾ ਸਾਂਭ ਸੰਭਾਲ ਨਹੀਂ ਕਰ ਪਾ ਰਹੇ। ਇਹ ਭਗਵੰਤ ਮਾਨ ਸਾਹਿਬ ਦੇ ਘਰ ਤੋਂ ਜੇ ਕਰੋੜ ਡਿਸਟੈਂਸ ਦਾ ਹਵਾ ਡਿਸਟੈਂਸ ਦੇਖੋਗੇ ਤੇ 2 ਕਿਲੋਮੀਟਰ ਵੀ ਨਹੀਂ ਹੋਣਾ, ਤੇ ਜੇ ਗੱਡੀ ਦੇ ਰਾਹੀਂ ਆਉਣ ਤਾਂ 20 ਤੋਂ 25 ਮਿੰਟ ਦਾ ਰਸਤਾ ਬਣਦਾ ਹੈ ਮਾਨ ਸਾਹਿਬ ਦੇ ਘਰ ਤੋਂ ਇੱਥੇ ਤੱਕ ਦਾ। ਤੇ ਜੇ ਮਾਨ ਸਾਹਿਬ ਆਪਣੇ ਘਰ ਤੋਂ 20-25 ਮਿੰਟ ਦੂਰ ਗੱਡੀ ਦੇ ਰਸਤੇ 'ਚ ਜਾਂ ਹੈਲੀਕਾਪਟਰ ਰਸਤੇ 'ਚ ਵੀ 2 ਮਿੰਟ ਦੂਰ ਦੀ ਚੀਜ਼ਾਂ ਨੂੰ ਨਹੀਂ ਸੰਭਾਲ ਸਕਦੇ ਤੇ ਪੂਰੇ ਪੰਜਾਬ ਨੂੰ ਕੀ ਸਾਂਭਣਗੇ? ਮੈਨੂੰ ਲੋਕ ਦੱਸਦੇ ਨੇ, ਇੱਥੇ ਸਾਡੇ ਇਹ ਪ੍ਰਧਾਨ ਸਾਹਿਬ ਨੇ, ਇਹ ਦੱਸਦੇ ਨੇ ਕਿ ਜਦ ਪਿਛਲੀ ਵਾਰ ਇੱਥੇ ਫਲੱਡ ਆਇਆ, ਖੂਬ ਪਾਣੀ ਆ ਗਿਆ, ਡੈਮ ਟੁੱਟਣ ਦੀ ਕਗਾਰ ਤੇ ਆ ਗਿਆ, ਕਿਉਂ ਗਾਦ ਬਹੁਤ ਉੱਪਰ ਆ ਚੁੱਕੀ ਹੈ ਤੇ ਜਿਹੜੇ ਉਹ ਘਰ ਨੇ, ਉਹ ਘਰ ਪਾਣੀ 'ਚ ਆਏ। ਤੇ ਉੱਥੇ ਵੀ ਜਿਹੜਾ ਹੈਗਾ ਹੈ, ਆਮ ਆਦਮੀ ਪਾਰਟੀ ਸਰਕਾਰ ਨੇ ਬੜੀ ਮੁਸਤੈਦੀ ਦਿਖਾਈ ਤੇ ਪੰਜ ਪੰਜ ਜਿਹੜਾ ਹੈਗਾ ਮੁਆਵਜ਼ਾ ਦਿੱਤਾ। 5 ਲੱਖ ਨਾ ਸਮਝਿਓ, 5 ਕਿਲੋ ਆਟਾ ਜਿਹੜਾ ਮੁਆਵਜ਼ਾ ਨੂੰ ਦੇ ਕੇ ਚਲੇ ਗਏ। ਸ਼ਰਮ ਨਹੀਂ ਆਈ ਆਮ ਆਦਮੀ ਪਾਰਟੀ ਸਰਕਾਰ ਦੇ ਨੁਮਾਇੰਦਿਆਂ ਨੂੰ ਜਾਂ ਇੱਥੇ ਦੀ ਜਿਹੜੀ ਮੰਤਰੀ ਅਨਮੋਲ ਗਗਨ ਮਾਨ ਨੂੰ ਕਿ ਤੁਸੀਂ ਜਿਨ੍ਹਾਂ ਦੇ ਘਰਾਂ ਦੇ ਪਾਣੀ ਵੜ ਗਿਆ, ਉਹਨੂੰ 5-5 ਕਿਲੋ ਆਟਾ ਦੇ ਰਹੇ ਹੋ। ਇੱਥੇ ਸਾਡੇ ਗੋਚਰ ਦੇ ਗਊਸ਼ਾਲਾ ਤੋਂ ਮੁੱਖ ਸੇਵਾਦਾਰ ਨੇ, ਇਹ 5-5 ਕੁਇੰਟਲ ਆਟਾ ਦੇ ਦਿੰਦੇ ਉਹਨਾਂ ਨੂੰ, ਅਗਲੇ 2 ਮਹੀਨੇ ਲਗਾਤਾਰ ਤਿੰਨੋਂ ਟਾਈਮ ਦਾ ਖਾਣਾ ਵੀ ਦੇ ਦਿੰਦੇ। ਹੁਣ ਵੀ ਸੇਵਾ ਕਰਦੇ ਨੇ, ਇਹਨਾਂ ਦੇ ਨਾਲ ਪੂਰੀ ਟੀਮ ਸੇਵਾ ਕਰਦੀ ਹੈ, ਪਿੱਛੇ ਦੇਖੋ ਇਹ ਕਰ ਦਿੰਦੇ। ਸਰਕਾਰ ਨੂੰ ਦੇਣਾ ਚਾਹੀਦਾ ਮੁਆਵਜ਼ਾ। ਉਹ ਵੀ ਹੁਣ ਮੈਨੂੰ ਲੱਗਦਾ ਕਿ ਇਹ ਜਿੱਥੇ ਅਸੀਂ ਖੜੇ ਹਾਂ, ਇਹ ਇੱਥੇ ਸਰਕਾਰ ਹੁਣ ਨਾ ਜਾਗੀ ਤੇ ਇਸ ਸਾਲ ਵੀ ਬਹੁਤ ਸਾਰੀ ਗਾਦ ਇੱਥੇ ਆ ਜਾਣੀ ਹੈ, ਤੇ ਜਦ ਬਹੁਤ ਸਾਰੀ ਗਾਦ ਇੱਥੇ ਆ ਜਾਏਗੀ ਤੇ ਫਿਰ ਬਾਅਦ 'ਚ ਮੈਨੂੰ ਲੱਗਦਾ ਹੈ ਕਿ ਵੀ ਅਗਲੇ ਸਾਲ ਇੱਥੇ ਜਿਹੜੀ ਗਾਦ ਇੱਥੇ ਖੜੇ ਆ, 2-2 ਫੁੱਟ ਹੋਰ ਉੱਪਰ ਹੋਏਗੀ ਤੇ ਇੱਥੇ ਪਾਣੀ ਜਮ੍ਹਾਂ ਹੋਣਾ ਹੀ ਬੰਦ ਹੋ ਜਾਊਗਾ। ਤੇ ਇਹ ਇੱਕ ਬਹੁਤ ਵੱਡਾ, ਜਿੱਥੇ ਆਉਣ ਵਾਲੇ ਸਾਹਮਣੇ ਪਿੰਡ ਨੇ, ਚਾਹੇ ਇੱਥੇ ਗੋਚਰ ਪਿੰਡ ਹੈ, ਅਭੈਪੁਰ ਹੈਗਾ ਹੈ, ਮਾਣਿਕਪੁਰ ਹੈਗਾ ਹੈ, ਜਾਂ ਹੋਰ ਵੀ ਅੱਗੇ ਜਿਹੜੇ ਪਿੰਡ ਨੇ, ਉਹ ਸਾਰੇ ਜਿਹੜੇ ਪਿੰਡ ਨੇ, ਇਹਨਾਂ ਪਿੰਡਾਂ, ਸੰਗਤਪੁਰਾ, ਹੋਰ ਕਈ ਸਾਰੇ ਪਿੰਡਾਂ ਨੂੰ ਖੇਤੀਯੋਗ ਜਿਹੜਾ ਪਾਣੀ ਮਿਲਦਾ ਹੈ, ਉਹ ਪਾਣੀ ਨਹੀਂ ਮਿਲੇਗਾ ਤੇ ਇਹਨਾਂ ਦੇ ਪਿੰਡਾਂ ਜਿਹੜੀ ਖੁਸ਼ਹਾਲੀ ਇਸ ਡੈਮ ਕਰਕੇ ਆਈ ਸੀ, ਉਹ ਖਤਮ ਹੋ ਗਈ। ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਮਾਨ ਸਾਹਿਬ ਨੂੰ ਅਪੀਲ ਕਰਦਾ ਕਿ ਤੁਰੰਤ ਇਰੀਗੇਸ਼ਨ ਡਿਪਾਰਟਮੈਂਟ ਦੇ ਕੰਨ ਖਿੱਚੋ, ਉਹਨਾਂ ਨੂੰ ਤੇਜ਼ ਕਰੋ ਤਾਂ ਕਿ ਇਹ ਗਾਦ ਵੀ ਕੱਢਣ, ਉਹ ਸਪਿਲਵੇ ਉਹਨੂੰ ਵੀ ਠੀਕ ਕਰਨ, ਇੱਥੇ ਵਾਲਵ ਹੈਗਾ, ਉਹ ਵਾਲਵ ਦੇ ਅੰਦਰ ਮਿੱਟੀ ਵੀ ਕੱਢਣ। ਜੇ ਕੱਲ੍ਹ ਨੂੰ ਮਾਨਸੂਨ ਨਾਲ ਪਾਣੀ ਇੱਥੇ ਇਕੱਠਾ ਹੁੰਦਾ ਹੈ ਤਾਂ ਫਿਰ ਜਿਹੜਾ ਹੈਗਾ ਹੈ, ਉਹ ਪਾਣੀ ਦੀ ਨਿਕਾਸੀ ਹੋ ਪਾਏ, ਇਹ ਬੰਨ੍ਹ ਨਾ ਟੁੱਟੇ। ਇਹ ਡੀਸਿਲਟਿੰਗ ਤਾਂ ਬਾਅਦ ਦੀ ਗੱਲ ਹੈ, ਉਹ ਬਾਰਿਸ਼ ਤੋਂ ਬਾਅਦ ਕਰ ਲਿਓ, ਪਰ ਤੁਰੰਤ ਇਹ ਕਰਨ ਵਾਲਾ ਕੰਮ ਜਿਹੜਾ ਹੈ।